ਅੱਜ ਅਸੀਂ ਤੁਹਾਨੂੰ ਆਪਣੇ ਮਾਧਿਅਮ ਰਾਹੀਂ ਬਠਿੰਡਾ ਦੇ ਕੋਚ ਸਰਦਾਰ ਦੇਵ ਸਿੰਘ ਧਾਲੀਵਾਲ, ਜੂਡੋ ਕੋਚ ਹੈ ਜੀ, ਤੇ ਇਹਨਾਂ ਦੇ ਜੋ ਵਿਚਾਰ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਜੀ, ਜਾਣਕਾਰੀ ਦਿੰਦੇ ਹਾਂ। Welcome ਜੀ ਦੇਵ ਸਿੰਘ ਜੀ, ਤੁਹਾਨੂੰ ਸਟੂਡੀਓ 'ਚ ਪਹੁੰਚਣ ਤੇ ਧੰਨਵਾਦ ਤੁਹਾਡਾ ਜੀ।
ਸਭ ਤੋਂ ਪਹਿਲਾਂ ਮੈਂ ਸਵਰਨ ਜੀ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਅਤੇ ਆਪਣੇ ਸਰੋਤਿਆਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਕਰਕੇ ਅਸੀਂ ਆਪਣੇ ਸਰੋਤਿਆਂ ਦੇ ਰੂਬਰੂ ਹੋਏ ਹਾਂ ਅਤੇ ਅਸੀਂ ਆਪਣੀ ਜੋ ਅਗਲੀ ਕਾਰਵਾਈ ਹੈ, ਜੋ ਸਵਰਨ ਜੀ ਮੈਨੂੰ ਪੁੱਛਣਗੇ, ਅਸੀਂ ਉਹਦੇ ਮੁਤਾਬਕ ਹੀ ਉਹਨਾਂ ਨੂੰ ਆਪਣੇ ਜੋ ਸਵਾਲ ਜਵਾਬ ਦਿਆਂਗੇ।
ਸਭ ਤੋਂ ਪਹਿਲਾਂ ਤਾਂ ਇਹ ਜੀ ਸਰਦਾਰ ਦੇਵ ਸਿੰਘ ਜੀ, ਵੀ ਆਪਣਾ ਜਨਮ ਪਿਛੋਕੜ ਉਹ ਕਿੱਥੋਂ ਦਾ ਜੀ?
ਮੇਰਾ ਪਿਛੋਕੜ ਜ਼ਿਲ੍ਹਾ ਸੰਗਰੂਰ, ਪਿੰਡ ਛਾਜਲੀ ਤੋਂ ਹੈ। ਸਾਡਾ ਜੋ ਪਰਿਵਾਰ ਹੈ ਉਹ ਖੇਤੀਬਾੜੀ ਨਾਲ ਸੰਬੰਧਿਤ ਹੈ। ਮੈਂ ਆਪਣੇ ਸਾਰੇ ਪਰਿਵਾਰ ਦੇ ਵਿੱਚੋਂ ਮੈਂ ਇਕੱਲਾ ਹੀ ਪੜ੍ਹਿਆ ਲਿਖਿਆ ਅਤੇ ਬਾਕੀ ਜੋ ਜ਼ਿੰਦਗੀ ਦੇ ਤਜਰਬੇ ਨੇ ਉਹ ਯਾਰਾਂ ਦੋਸਤਾਂ ਨਾਲ ਮਿਲ ਕੇ ਅਸੀਂ ਅੱਗੇ ਵਧਦੇ ਰਹੇ ਹਾਂ।
ਤੇ ਇਹ ਇਸ ਲਾਈਨ 'ਚ ਫਿਰ ਆਪਾਂ ਜੀ ਤੁਸੀਂ ਖੇਡ ਜਗਤ ਵੱਲ ਤੇ ਸਿੱਖਿਆ ਤੋਂ ਇੱਧਰਲੇ ਪਾਸੇ ਕਿਵੇਂ ਤੁਹਾਡਾ ਆਉਣਾ ਹੋਇਆ?
ਇਹ ਵੀ ਇੱਕ ਕੁਦਰਤੀ ਵਰਤਾਰਾ ਹੈ। ਜਦੋਂ ਮੈਂ ਆਪਣੀ ਐਜੂਕੇਸ਼ਨ ਪੂਰੀ ਕਰਕੇ ਪਿੰਡ 'ਚ ਗਿਆ, ਸਭ ਤੋਂ ਪਹਿਲਾਂ ਮੈਨੂੰ ਇਸ ਖੇਡ ਖੇਤਰ ਕਰਕੇ ਹੀ ਬਹੁਤ ਵੱਡਾ ਪਿੰਡ ਨੇ ਸਨਮਾਨ ਦਿੱਤਾ ਕਿ ਮੈਨੂੰ ਯੂਨਾਨੀਮਸਲੀ ਪਿੰਡ ਦਾ ਸਰਪੰਚ ਬਣਾ ਦਿੱਤਾ, ਕਿਉਂਕਿ ਮੈਂ ਕਬੱਡੀ ਖੇਡ ਨਾਲ ਜੁੜਿਆ ਹੋਇਆ ਸੀ।
ਹਾਂਜੀ,
ਅਸੀਂ 10ਵੀਂ ਤੋਂ ਹੀ ਆਪਣੀ ਕਬੱਡੀ ਜੋ ਸਰਕਲ ਸਟਾਈਲ ਹੈ, ਉਸ ਕਬੱਡੀ ਦੇ ਵਿੱਚ ਸਾਡੀ 60 ਕਿਲੋ ਦੀ ਟੀਮ ਸਾਡੇ ਏਰੀਏ ਦੇ ਵਿੱਚ ਬਹੁਤ ਪਾਪੂਲਰ ਸੀ।
ਜੀ ਸਰ।
ਉਸ ਤੋਂ ਬਾਅਦ ਮੈਂ ਜਦੋਂ 10ਵੀਂ ਪਾਸ ਕੀਤੀ, ਮੈਂ ਸਕੂਲ ਦੇ ਵਿੱਚ ਹਮੇਸ਼ਾ ਹੀ ਟੌਪ ਰਿਹਾ।
ਹਾਂਜੀ।
ਮੈਂ ਸੰਗਰੂਰ ਰਣਬੀਰ ਕਾਲਜ ਦੇ ਵਿੱਚ ਪ੍ਰੀ ਮੈਡੀਕਲ ਦੇ ਵਿੱਚ ਦਾਖਲਾ ਲਿਆ।
ਜੀ ਸਰ।
ਪਰ ਮੇਰੇ ਦੋਸਤਾਂ ਨੇ ਮੇਰੀ ਬਾਂਹ ਫੜ ਕੇ ਮੈਨੂੰ ਸ਼ਹੀਦ ਊਧਮ ਸਿੰਘ ਕਾਲਜ ਦੇ ਵਿੱਚ ਜਿਹੜਾ ਆਰਟਸ ਦੇ ਵਿੱਚ ਦਾਖਲਾ ਲਵਾ ਲਿਆ ਡਿਊ ਟੂ ਕਬੱਡੀ।
ਚੇਂਜ ਕਰਕੇ ਕਾਲਜ ਜੀ?
ਹਾਂਜੀ, ਚੇਂਜ ਕਰਕੇ।
ਹਾਂਜੀ। ਤੇ ਉਸ ਤੋਂ ਬਾਅਦ ਫਿਰ ਅੱਗੇ ਪੜ੍ਹਾਈ ਕੀ ਕੀ ਕਰਿਆ ਜੀ ਤੁਸੀਂ ਇਸ ਤੋਂ ਬਾਅਦ?
ਉਸ ਤੋਂ ਬਾਅਦ ਬਾਈ ਚਾਂਸ ਸਾਨੂੰ ਦੋਸਤਾਂ ਨਾਲ ਮੌਕਾ ਮਿਲਿਆ, ਮੈਂ ਆਪਣੀ ਅਗਲੀ ਪੜ੍ਹਾਈ ਵਾਸਤੇ ਡੀਪੀਐਡ ਕਰਨ ਲਈ ਅਮਰਾਵਤੀ ਚਲਿਆ ਗਿਆ।
ਹਾਂਜੀ।
ਉੱਥੇ ਹੀ ਮੇਰਾ ਸੰਬੰਧ ਜਿਹੜਾ ਹੈਗਾ ਉਹ ਜੂਡੋ ਨਾਲ ਜੁੜਿਆ। ਉਹ ਵੀ ਇੱਕ ਚਾਂਸ ਹੈ, ਕੁਦਰਤ ਚਾਂਸ ਦਿੰਦੀ ਹੈ।
ਹਾਂਜੀ।
ਜਦੋਂ ਅਸੀਂ, ਮੈਂ ਅਤੇ ਮੇਰਾ ਦੋਸਤ ਮਲਕੀਤ ਸਿੰਘ, ਅਸੀਂ ਕੁਦਰਤੀ ਬਾਹਰ ਰਹਿੰਦੇ ਸੀ, ਖਾਣਾ ਖਾਣ ਗਏ।
ਹਾਂਜੀ ਸਰ। ਹਾਂਜੀ।
ਤਾਂ ਸਾਡੇ ਇੱਕ ਸਾਈਡ 'ਤੇ 10-12 ਗੱਦੇ ਲੈ ਕੇ ਇੱਕ ਪੁਰੰਦਰੇ ਸਰ ਸਨ।
ਅੱਛਾ ਜੀ। ਅੱਛਾ ਜੀ।
ਉਹ ਬੱਚਿਆਂ ਨੂੰ ਜੂਡੋ ਖਿਲਾ ਰਹੇ ਸਨ।
ਅੱਛਾ ਜੀ। ਇਹ ਟ੍ਰੇਨਿੰਗ ਦੇ ਦਿਨਾਂ ਦੀ ਗੱਲ ਹੈ ਜੀ? ਟ੍ਰੇਨਿੰਗ ਦੇ ਦਿਨਾਂ ਦੀ ਗੱਲ?
ਹਾਂ, ਮੈਂ ਜੋ ਡੀਪੀਐਡ ਕਰਦਾ ਸੀ।
ਡੀਪੀਐਡ ਕਰ ਜੀ।
ਉਦੋਂ ਮੈਂ ਜੋ ਡੀਪੀਐਡ ਕਰਦਾ ਸੀ, ਉਹ ਮੈਂ ਦੇਖਿਆ, ਮੈਂ ਯਾਰ ਇਹ ਗੇਮ ਜਿਹੜੀ ਹੈ ਕੁਸ਼ਤੀ ਨਾਲ ਮਿਲਦੀ ਜੁਲਦੀ ਹੈ।
ਹਾਂਜੀ।
ਮੈਂ ਕੁਸ਼ਤੀ ਕਰਦਾ ਸੀ ਪਹਿਲਾਂ ਵੀ।
ਅੱਛਾ ਜੀ।
ਆਪਣੇ ਸਮੇਂ ਭਰਾ ਵੀ ਕਰਦੇ, ਸਾਰੇ ਕਰਦੇ ਸੀ ਉਦੋਂ।
ਹਾਂਜੀ ਹਾਂਜੀ।
ਅਤੇ ਕੁਦਰਤੀ ਮੈਂ ਉਹਨਾਂ ਨੂੰ ਪੁੱਛ ਬੈਠਿਆ, ਸਰ ਮੈਂ ਕਰ ਸਕਦਾ?
ਹਾਂਜੀ।
ਉਹ ਕਹਿੰਦੇ ਆ ਜਾ।
ਹਾਂਜੀ।
ਉਹ ਮੈਂ ਉਸ ਦਿਨ ਪ੍ਰੈਕਟਿਸ ਕੀਤੀ ਤੇ ਮੈਂ ਤਾਂ ਉਹ ਸਾਰੇ ਜਿਹੜੇ ਉਹਨਾਂ ਦੇ ਸਟੂਡੈਂਟ ਸੀ, ਉਹ ਸਾਰੇ ਬਾਈ ਫਾਲਟ ਡਿੱਗ ਗਿਆ। ਉਸ ਤੋਂ ਬਾਅਦ ਮੈਂ ਖਾਣਾ ਚੱਲ ਕੇ ਚਲੇ ਗਏ ਸੀ। 3-4 ਦਿਨ ਮੈਂ ਉਹ ਲਾਪਰਵਾਹੀ 'ਚ ਕੱਢ ਦਿੱਤੇ।
ਉੱਥੇ ਸਿੱਖੇ ਜੀ ਉੱਥੋਂ?
ਹਾਂ, ਗਏ ਹੀ ਨਹੀਂ, ਲਾਪਰਵਾਹੀ 'ਚ ਕੱਢ ਦਿੱਤੇ।
ਅੱਛਾ ਜੀ।
ਫਿਰ 3-4 ਦਿਨਾਂ ਬਾਅਦ ਉਹ ਪਰਿੰਦਰੇ ਸਰ ਨੇ, ਜਿੱਥੋਂ ਤੱਕ ਮੈਨੂੰ ਸੁਣਿਆ, ਕਿ ਉਹਨਾਂ ਬੱਚਿਆਂ ਨੂੰ ਕਿਹਾ, ਉਹ ਸਰਦਾਰ ਜੀ ਲੱਭ ਕੇ ਲਿਆਓ।
ਅੱਛਾ ਜੀ।
ਉਹ ਬੱਚਿਆਂ ਨੇ ਮੈਨੂੰ ਲੱਭ ਲਿਆ ਤੇ ਮੈਨੂੰ ਜੂਡੋ ਗੇਮ ਸ਼ੁਰੂ ਕਰਾਤੀ ਉਹਨਾਂ ਨੇ।
ਅੱਛਾ ਅੱਛਾ ਜੀ।
ਹਾਂ, ਉਸ ਟਾਈਮ ਮੈਂ ਨੈਸ਼ਨਲ 'ਚ ਵੀ ਸਿਲੈਕਟ ਹੋਇਆ, ਡਿਊ ਟੂ ਐਕਸੀਡੈਂਟ ਕਾਰਨ ਮੈਂ ਦਿੱਲੀ ਪਾਰਟੀਸਪੇਟ ਨਹੀਂ ਕਰ ਸਕਿਆ। ਇਹ ਮੇਰਾ ਥੋੜ੍ਹਾ ਜਿਹਾ ਜੂਡੋ ਨਾਲ ਜੁੜਨ ਦਾ ਪਹਿਲਾ ਸਟੈਪ ਹੈ।
ਇਹ ਕਿੱਥੋਂ ਦੀ ਗੱਲ ਹੈ ਜੀ, ਜੋ ਆਪਣੀ ਜਿਹੜੀ ਡੀਪੀਐਡ ਕਿੱਥੇ ਕਰੀ ਸੀ ਜੀ?
ਅਮਰਾਵਤੀ, ਮਹਾਰਾਸ਼ਟਰ ਦੇ ਵਿੱਚ।
ਮਹਾਰਾਸ਼ਟਰ 'ਚ।
ਮਹਾਰਾਸ਼ਟਰ ਦੇ ਵਿੱਚ।
ਅੱਛਾ ਜੀ। ਉਸ ਤੋਂ ਬਾਅਦ ਫਿਰ ਅਗਲਾ ਫਿਰ?
ਉਸ ਤੋਂ ਬਾਅਦ ਨਾਲ ਜੁੜਦਾ ਇੱਕ ਪ੍ਰੋਸੈਸ ਆ ਗਿਆ ਕਿ ਐਨਆਈਐਸ ਦੇ ਵਿੱਚ ਜੂਡੋ ਦੀ ਟ੍ਰੇਨਿੰਗ ਕੋਚਿੰਗ ਸ਼ੁਰੂ ਹੋ ਗਈ।
ਅੱਛਾ ਜੀ।
ਉਹਦਾ ਜਿਹੜਾ ਕੋਚਿੰਗ ਡਿਪਲੋਮਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਜਦੋਂ ਅਸੀਂ ਰੀਸੈਂਟਲੀ ਆਏ ਤੇ ਜੂਡੋ ਨੂੰ ਅਸੀਂ ਜਾਣਦੇ ਸੀ। ਤੋ ਜਾਪਾਨੀ ਕੋਚ ਸੀ ਸਾਡੇ, ਤਕਾਸ਼ੀ ਉਗਾਤਾ।
ਅੱਛਾ ਜੀ।
ਜਦੋਂ ਉਹਨੇ ਸਾਡੀ ਪ੍ਰੈਕਟੀਕਲ ਲਿਆ ਜਾਂ ਉਹਨੇ ਸਾਡੇ ਨਾਲ ਐਜੂਕੇਸ਼ਨਲ ਤੌਰ 'ਤੇ ਡਿਸਕਸ਼ਨ ਕੀਤਾ, ਤਾਂ ਉਹਨੇ ਸਾਡੀ ਸਿਲੈਕਸ਼ਨ ਕਰ ਲਈ।
ਹਾਂਜੀ ਸਰ। ਅੱਛਾ ਜੀ।
ਤੇ ਉਸ ਤੋਂ ਬਾਅਦ ਅਸੀਂ ਐਨਆਈਐਸ ਜੂਡੋ ਦਾ, ਐਨਆਈਐਸ ਦਾ ਡਿਪਲੋਮਾ ਕਰ ਲਿਆ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਡਿਪਲੋਮਾ ਕਰਨ ਸਾਰ ਹੀ ਅਸੀਂ ਸਪੋਰਟ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਆਈਆਂ ਸੀਆਂ।
ਅੱਛਾ ਜੀ।
ਉੱਥੇ ਮੈਨੂੰ ਅਪਾਇੰਟਮੈਂਟ ਮਿਲ ਗਈ। ਮੈਂ ਪਹਿਲਾ ਕੋਚ ਰਿਹਾ ਪੰਜਾਬ ਦਾ ਜਿਹਨੂੰ ਪਹਿਲੀ ਅਪਾਇੰਟਮੈਂਟ ਮਿਲੀ।
ਜੂਡੋ ਦੇ ਪਹਿਲੇ ਕੋਚ ਪੰਜਾਬ ਦੇ?
ਹਾਂ, ਜੂਡੋ ਦੇ ਬੇਸ 'ਤੇ।
ਅੱਛਾ ਜੀ। ਫਿਰ ਜੁਆਇਨਿੰਗ ਤੁਸੀਂ ਪਹਿਲੀ ਬਠਿੰਡਾ ਕਰੀ ਕਿ ਪਹਿਲਾਂ ਕਿਤੇ ਹੋਰ ਕਰੀ?
ਸਭ ਤੋਂ ਪਹਿਲਾਂ ਮੇਰੀ ਜੁਆਇਨਿੰਗ ਹੋਈ ਸੀ ਪਟਿਆਲਾ।
ਪਟਿਆਲਾ ਜੀ।
ਹਾਂ।
ਤੇ ਪਟਿਆਲੇ ਤੋਂ ਬਠਿੰਡੇ ਕੰਨੀ ਨੂੰ ਕਿਵੇਂ ਮੋੜ ਕੱਟਦਾ ਜੀ ਫਿਰ?
ਬਟ ਇਹ ਵੀ ਅਨਫੋਰਚੂਨੇਟ ਚੀਜ਼ਾਂ ਨੇ ਜਿਹੜੀਆਂ ਮੇਰੀ ਜ਼ਿੰਦਗੀ ਦੇ ਵਿੱਚ ਕੁਦਰਤ ਨੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮੇਰੇ ਲਾਈਫ ਦੇ ਵਿੱਚ, ਮੈਨੂੰ ਹੀ ਨਹੀਂ ਪਤਾ ਕਿ ਕਿੱਥੋਂ ਮੈਂ ਕਿੱਥੇ ਕੀ ਕਰਨਾ ਸੀ।
ਅੱਛਾ ਜੀ।
ਪਟਿਆਲੇ ਤੋਂ ਮੈਨੂੰ ਡਿਪਾਰਟਮੈਂਟ ਨਾਲ ਕੁਛ ਥੋੜ੍ਹੀ ਜਿਹੀ ਸਾਡੀ ਕੰਫਲਿਕਟ ਹੋਏ। ਉਹਨਾਂ ਮੈਨੂੰ ਟਰਾਂਸਫਰ ਅੰਮ੍ਰਿਤਸਰ ਕਰਤਾ।
ਅੱਛਾ ਜੀ।
ਅੰਮ੍ਰਿਤਸਰ ਮੈਂ 2.75 ਸਾਲ ਲਾਏ।
ਅੱਛਾ ਜੀ।
ਫਿਰ ਅੰਮ੍ਰਿਤਸਰ ਤੋਂ ਮੈਂ ਬਠਿੰਡੇ ਆਇਆ।
ਬਠਿੰਡੇ।
ਅਦਰਵਾਈਜ਼ ਮੇਰਾ ਪਸੰਦੀਦਾ ਸ਼ਹਿਰ ਪਟਿਆਲਾ ਹੀ ਸੀ।
ਅੱਛਾ ਜੀ।
ਹਾਂ।
ਪਟਿਆਲਾ ਤਾਂ ਵੈਸੇ ਵੀ ਤੁਹਾਡੇ ਪਿੰਡਾਂ ਦੇ ਸੰਗਰੂਰ ਵੱਲ ਨੇੜੇ ਸੀ।
ਹਾਂ, ਮੇਰੇ ਪਿੰਡਾਂ ਦੇ ਨੇੜੇ ਸੀ।
ਹਾਂਜੀ, ਇਹਨੂੰ ਤਾਂ ਬਠਿੰਡੇ ਨੂੰ ਤਾਂ ਟਿੱਬਿਆਂ ਦੀ ਧਰਤੀ ਵੈਸੇ ਹੀ ਬੈਕਵਰਡ ਕਹਿੰਦੇ ਸੀਗੇ।
ਹਾਂ, ਬੈਕਵਰਡ ਕਹਿੰਦੇ ਸੀ। ਕੁਛ ਵੀ ਨਹੀਂ ਸੀ ਉਦੋਂ ਬਠਿੰਡੇ।
ਹਾਂਜੀ ਹਾਂਜੀ।
ਹਾਂ, ਬੜੀ ਮੁਸ਼ਕਲ ਨਾਲ।
ਤੇ ਕਿਹੜੇ ਸਾਲ ਚ ਆਏ ਕੋਚ ਸਾਹਿਬ ਫਿਰ ਤੁਸੀਂ ਇੱਥੇ?
ਮੈਂ 1983 ਦੇ ਵਿੱਚ ਆਇਆ, 1983।
1983 ਚ। ਤੇ ਫਿਰ ਇੱਥੇ ਪਨੀਰੀ ਤੁਸੀਂ ਸਭ ਤੋਂ ਪਹਿਲਾਂ ਕਿਹੜੇ ਸਾਲ ਚ, 83 ਚ ਸਟਾਰਟ ਕਰਤੀ?
83 'ਚ ਮੈਂ ਸ਼ੁਰੂ ਕਰਤੀ ਸੀ।
ਅੱਛਾ ਜੀ।
ਹਾਂ।
ਤੇ ਫਿਰ ਓਪਨਲੀ ਬੱਚੇ ਸੀ ਕਿ ਸਕੂਲਾਂ ਦੇ, ਕਾਲਜਾਂ ਦੇ, ਕਿਵੇਂ ਕਿਸ ਤਰ੍ਹਾਂ ਇਕੱਠੇ ਕਰੇ ਜੀ?
ਕਿਉਂ ਡਿਸਟ੍ਰਿਕਟ ਲੈਵਲ ਦੀ ਪੋਸਟਿੰਗ ਹੋਣ ਕਰਕੇ ਸਾਰੇ ਸਕੂਲਾਂ ਦੇ, ਕਾਲਜਾਂ ਦੇ, ਜਿੰਨੇ ਵੀ ਬੱਚੇ ਗੇਮ 'ਚ ਇੰਟਰਸਟਿਡ ਹੁੰਦੇ ਨੇ, ਸਾਰੇ ਹਰੇਕ ਗੇਮ ਦੇ ਵਿੱਚ ਉਹ ਪਾਰਟੀਸਪੇਟ ਕਰਦੇ ਆ। ਉਸੇ ਤਰ੍ਹਾਂ ਸਾਡੇ ਕੋਲੇ ਵੀ ਬੱਚੇ ਨਵੀਂ ਗੇਮ ਕਰਕੇ ਬਹੁਤ ਆਏ।
ਅੱਛਾ ਜੀ। ਫਿਰ ਇਹ ਤੁਸੀਂ ਜਿਹੜੇ ਸਟੂਡੈਂਟ ਆਪਣੇ ਖਿਡਾਰੀ ਤਿਆਰ ਕਰੇ ਜੂਡੋ ਦੇ, ਉਹ ਕਿਹੜੇ ਸੰਨ ਤੋਂ ਆਪਣੇ ਵਧੀਆ ਤੁਹਾਡੇ ਟੌਪਰਾਂ 'ਚ ਆ ਗਏ ਸੀਗੇ?
ਮੇਰਾ
83 'ਚ ਤੁਸੀਂ ਆਏ, ਉਦੋਂ ਬਾਅਦ ਕਿੰਨਾ ਕੁ ਸਮਾਂ ਲੱਗਿਆ ਤੁਹਾਨੂੰ?
ਸਭ ਤੋਂ ਪਹਿਲਾਂ ਜਦੋਂ ਮੈਂ ਪਟਿਆਲੇ ਜੁਆਇਨ ਕੀਤਾ, ਉੱਥੇ ਮੈਂ 2.5 2.75 ਸਾਲ ਜਿਹੜੇ ਹੈਗੇ ਆ ਸਰਵਿਸ ਕੀਤੀ।
ਹਾਂਜੀ।
ਉਹਨਾਂ ਦੇ ਵਿੱਚ ਵੀ ਮੇਰੇ ਪੰਜ ਛੇ ਬੱਚੇ ਜਿਹੜੇ ਹੈਗੇ ਆ ਉਸ ਟਾਈਮ 'ਤੇ ਨੈਸ਼ਨਲ ਪੋਜੀਸ਼ਨ ਹੋਲਡਰ ਰਹੇ।
ਅੱਛਾ ਜੀ, ਕਿਆ ਬਾਤ, ਠੀਕ ਹੈ।
ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਗਿਆ।
ਹਾਂਜੀ।
ਅੰਮ੍ਰਿਤਸਰ ਬਹੁਤ ਵਧੀਆ ਟੈਲੈਂਟ ਸੀ ਜੂਡੋ ਦਾ।
ਹਾਂਜੀ।
ਉੱਥੇ ਮੇਰੇ ਬੱਚੇ ਜਿਹੜੇ ਹੈਗੇ ਆ ਇੰਟਰਨੈਸ਼ਨਲ, ਜੇ ਸੰਦੀਪ ਬੈਲ ਹੈ, ਉਹ ਏਸ਼ੀਆ ਦਾ ਬ੍ਰੌਂਜ ਮੈਡਲ ਰਿਹਾ।
ਹਾਂਜੀ। ਹਾਂਜੀ।
ਇੱਕ ਸੰਦੀਪ ਬੈਲਾ।
ਕੀ ਨਾਮ ਸੀ ਜੀ ਉਹਨਾਂ ਦਾ? ਸੰਦੀਪ ਬੈਲਾ।
ਉਹ ASP retire ਹੋਏ ਨੇ ਦਿੱਲੀ ਤੋਂ।
ਅੱਛਾ ਜੀ।
ਅਤੇ ਹਰਜਿੰਦਰ ਸਿੰਘ ਹੈ, ਬਲਵਿੰਦਰ ਸਿੰਘ ਹੈ, ਇੱਕ ਕੁੜੀ ਸੋਨੀਆ ਹੈਗੀ ਹੈ।
ਹਾਂਜੀ।
ਅਤੇ ਤ੍ਰਿਪਤਾ ਹੈਗੀ ਹੈ।
ਹਾਂਜੀ।
ਇਹ ਜਿਹੜੇ ਬੱਚੇ ਨੇ, ਜਿਹੜੇ ਇੱਕ ਆਪਣਾ ਸੁਰਿੰਦਰ ਕੁਮਾਰ ਹੁੰਦਾ ਸੀ, ਬਹੁਤ ਵਧੀਆ ਬੱਚਾ ਸੀ।
ਉਹ ਵੀ ਅੰਮ੍ਰਿਤਸਰ ਤੋਂ ਸੀ?
ਉਹ ਵੀ ਅੰਮ੍ਰਿਤਸਰ ਵਧੀਆ ਟੈਲੈਂਟ ਸੀ।
ਅੰਮ੍ਰਿਤਸਰ। ਹਾਂਜੀ।
ਅਤੇ ਉਹ ਬੱਚੇ ਮੈਂ ਉੱਥੇ ਤਿਆਰ ਕੀਤੇ, ਜਿਨ੍ਹਾਂ ਕਰਕੇ ਮੈਨੂੰ ਪੰਜਾਬ ਦੇ ਵਿੱਚ ਪੰਜਾਬ ਦਾ ਓਨਰ ਵੀ ਮਿਲਿਆ।
ਹਾਂਜੀ। ਬੜਾ ਮਾਣ ਵਾਲੀ ਗੱਲ ਹੈ ਜੀ।
ਹਾਂ ਹਾਂ, ਸਰਕਾਰ ਵੱਲੋਂ।
ਹਾਂਜੀ, ਸਰਕਾਰ ਵੀ ਕਰਿਆ। ਹਾਂ। ਤੇ ਇਸ ਤੋਂ ਬਾਅਦ ਫਿਰ ਬਠਿੰਡੇ 'ਚ ਜਦੋਂ ਤੁਸੀਂ 83 'ਚ ਆਏ?
ਉਸ ਤੋਂ ਬਾਅਦ ਮੈਂ ਫਿਰ ਬਠਿੰਡੇ ਆ ਗਿਆ।
ਹਾਂਜੀ। ਇੱਥੋਂ ਫਿਰ ਤੁਸੀਂ ਮਤਲਬ 83 ਦਾ ਤੁਸੀਂ ਆਏ, ਤੁਹਾਨੂੰ ਸਾਲ 2 ਸਾਲ ਲੱਗੇ ਕਿ ਨਾਲ ਦੀ ਨਾਲ ਹੀ ਬੱਚੇ ਪਹਿਲੀ ਚੀਜ਼ ਤਿਆਰ ਕੀਤੇ?
ਨਹੀਂ ਨਹੀਂ, ਜਿਉਂ-ਜਿਉਂ ਫਿਰ ਸਮਾਂ ਬੀਤਦਾ ਗਿਆ, ਕੋਚਿਸ ਦੀ ਅਪੁਆਇੰਟਮੈਂਟ ਹੁੰਦੀ ਗਈ, ਕੰਪੀਟੀਸ਼ਨ ਵੱਧਦਾ ਗਿਆ।
ਹਾਂਜੀ। ਠੀਕ ਹੈ ਜੀ।
ਇੱਥੇ ਜਦੋਂ ਆਇਆ ਉਦੋਂ ਕੰਪੀਟੀਸ਼ਨ ਬਹੁਤ ਹੋ ਗਿਆ ਸੀ।
ਇੱਕ ਬੈਕਵਰਡ ਕਰਕੇ ਇਹਨਾਂ ਨੂੰ ਨੌਲੇਜ ਹੀ ਘੱਟ ਸੀ ਵੀ ਜੂਡੋ ਵੀ ਹੈਗੀ ਕੋਈ ਗੇਮ।
ਹਾਂ, ਇੱਥੇ ਹਾਂ, ਨਹੀਂ, ਰਸ਼ ਬਹੁਤ ਸੀ ਸਵਰਨ, ਰਸ਼ ਬਹੁਤ ਸੀ ਨਵੀਂ ਗੇਮ ਕਰਕੇ।
ਅੱਛਾ ਜੀ। ਹਾਂਜੀ। ਹਾਂਜੀ।
ਪਰ ਇਹ ਹੈ ਵੀ ਇੱਥੇ ਜਿਹੜੇ ਬੱਚਿਆਂ ਨੇ ਫਾਇਦਾ ਉਠਾਇਆ, ਸ਼ਹਿਰ ਦੇ ਬੱਚਿਆਂ ਨੇ ਬਹੁਤ ਜ਼ਿਆਦਾ ਫਾਇਦਾ ਉਠਾਇਆ, ਕਿ ਸਾਰੇ ਬੱਚੇ ਸ਼ਹਿਰ ਦੇ ਸੀ, ਬੱਚੇ ਮਿਹਨਤੀ ਸੀ।
ਅੱਛਾ ਜੀ। ਹਾਂਜੀ।
ਇੱਥੇ ਬੱਚੇ ਜਿਹੜੇ ਇੰਟਰਨੈਸ਼ਨਲ ਗਏ ਸਾਡੇ, ਜਿਵੇਂ ਯਾਦਵਿੰਦਰ ਹੈ, ਉਹ ਜੂਨੀਅਰ ਏਸ਼ੀਆ ਗਿਆ।
ਹਾਂ। ਹਾਂਜੀ। ਜੂਨੀਅਰ ਏਸ਼ੀਆ।
ਹਾਂ, ਆਪਣੇ ਇੱਕ ਮੁੰਡਾ ਆਪਣਾ ਹੈਗਾ ਦੂਸਰਾ ਹੈਗਾ, ਉਹ ਏਸ਼ੀਅਨ ਗੇਮਸ ਦੇ ਵਿੱਚ ਗਿਆ ਜਕਾਰਤਾ।
ਹੂੰ। ਹਾਂਜੀ। ਹਾਂਜੀ।
ਅਤੇ ਆਪਣਾ ਅੰਮ੍ਰਿਤਪਾਲ ਜਿਹੜਾ ਰੈਸਲਰ ਸੀ, ਉਹ ਵੀ ਜੂਡੋ ਬੇਸ 'ਤੇ ਭਰਤੀ ਹੋਇਆ ਸੀ।
ਹਾਂਜੀ। ਅੱਛਾ ਅੱਛਾ ਜੀ।
ਉਹ ਵੀ ਇੰਡੀਆ ਕੈਂਪ 'ਚ ਗਿਆ, ਪਰ ਉਹ ਬਦਕਿਸਮਤੀ ਛੱਡ ਆਇਆ, ਅਦਰਵਾਈਜ਼ ਤਾਂ ਉਹਨੇ ਬਹੁਤ ਚਮਕ ਜਾਣਾ ਸੀ।
ਹਾਂਜੀ। ਅੱਛਾ ਯਾਰ। ਹਾਂਜੀ।
ਇਸ ਤਰ੍ਹਾਂ ਤਰਸੇਮ ਹੈ ਮੁੰਡਾ ASI ਆਪਣੇ ਇੱਥੇ, ਉਹ ਵੀ ਜੂਨੀਅਰ ਏਸ਼ੀਆ ਖੇਡਿਆ ਹੋਇਆ।
ਅੱਛਾ ਜੀ। ਅੱਛਾ ਜੀ।
ਕਾਫੀ ਬੱਚੇ ਜਿਹੜੇ ਹੈਗੇ ਆ ਉਹ ਇੰਟਰਨੈਸ਼ਨਲ ਹੋਏ। ਜਿਹੜੇ ਨੈਸ਼ਨਲ ਲੈਵਲ 'ਤੇ ਪੋਜੀਸ਼ਨ ਹੋਲਡਰ ਨੇ, ਉਹਨਾਂ ਦੀ ਤਾਂ ਹੁਣ ਆਪਾਂ ਗਿਣਤੀ ਵੀ ਨਹੀਂ ਕਰ ਸਕਦੇ, ਉਹ ਤਾਂ ਹੱਦੋਂ ਬਾਹਰ ਹੀ ਹੈ।
ਹਾਂਜੀ। ਅੱਛਾ ਜੀ। ਹਾਂਜੀ।
ਹਾਂ
ਕਾਫੀ ਫਿਰ ਤੁਸੀਂ ਇੱਥੇ ਆਪਣਾ।
ਹਾਂ, ਕਾਫੀ ਮਿਹਨਤ ਕੀਤੀ, ਬੱਚਿਆਂ ਨੇ ਵੀ ਮਿਹਨਤ ਕੀਤੀ, ਅਸੀਂ ਵੀ ਕੀਤੀ।
ਹਾਂਜੀ। ਹਾਂਜੀ।
ਪਰ ਪਹਿਲੇ ਦਿਨੋਂ ਜਿਹੜਾ ਮੇਰਾ ਆਪਣਾ ਸ਼ਡਿਊਲ ਰਿਹਾ ਸਵਰਨ, ਉਹ ਮੇਰਾ ਐਜੂਕੇਸ਼ਨਲ ਨਾਲ ਜ਼ਿਆਦਾ ਰਿਹਾ।
ਹਾਂਜੀ। ਅੱਛਾ ਜੀ।
ਮੈਂ ਹਮੇਸ਼ਾ ਬੱਚਿਆਂ ਨੂੰ ਐਜੂਕੇਸ਼ਨਲ ਵੱਲ ਹੀ ਜ਼ਿਆਦਾ ਅਟਰੈਕਟ ਕੀਤਾ, ਕਿ ਮੇਰੇ ਜਿਹੜੇ ਸਟੂਡੈਂਟ ਰਹੇ ਨੇ, ਇਹਨਾਂ ਤੋਂ ਬਿਨਾਂ ਸਿਵਲ ਸਰਵਿਸ ਦੇ ਵਿੱਚ ਬਹੁਤ ਨੌਕਰੀਆਂ ਲੈ ਕੇ ਗਏ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਕਈ ਲੈਕਚਰਰ ਨੇ ਕੁੜੀਆਂ, ਕਈ ਹੋਰ ਚੰਗੇ ਪੋਸਟਾਂ 'ਤੇ ਨੇ, ਕਈ ਡਾਕਟਰ ਬਣ ਗਏ।
ਹਾਂਜੀ।
ਕਿ ਮੇਰਾ ਇਹ ਤਜਰਬਾ ਸੀ ਕਿ ਜੇ ਬੱਚਾ ਇੰਟਰਨੈਸ਼ਨਲ ਚਲਿਆ ਗਿਆ ਤਾਂ ਵੱਧ ਤੋਂ ਵੱਧ ਭਰਤੀ ਕਿੱਥੇ ਹੋਣਾ?
ਹਾਂਜੀ।
ਸਿਪਾਹੀ।
ਠੀਕ ਹੈ।
ਇਹ ਬੱਚਿਆਂ ਨੇ ਜੇ ਇੰਜੀਨੀਅਰਿੰਗ ਕਰ ਲਈ, ਡਾਕਟਰ ਕਰ ਲਏ ਜਾਂ ਹੋਰ ਕੁਛ ਕਰ ਲਏ, ਅਤੇ ਇਹ ਆਪਦੀ ਲਾਈਫ ਦੇ ਵਧੀਆ ਸੈਟਲ ਹੋ ਜਾਣਗੇ।
ਹਾਂਜੀ। ਹਾਂਜੀ। ਅੱਛਾ।
ਉਹ ਬੱਚਿਆਂ ਨੇ ਕਰਕੇ ਦਿਖਾਇਆ ਵੀ।
ਹਾਂਜੀ।
ਇਹ ਮੇਰੀ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਬੱਚੇ ਸਿਵਲ ਸਰਵਿਸ ਦੇ ਵਿੱਚ ਨੌਕਰੀਆਂ ਬਹੁਤ ਵਧੀਆ ਕਰ ਰਹੇ ਨੇ, ਚੰਗੀਆਂ ਪੋਸਟਾਂ 'ਤੇ ਕਰ ਰਹੇ ਨੇ।
ਹਾਂਜੀ। ਹਾਂਜੀ।
ਇਹ ਹਰ ਇੱਕ ਕੋਚ ਦੱਸ ਵੀ ਨਹੀਂ ਨਾ ਸਕਦਾ ਜੀ ਤੁਸੀਂ ਰਸਤਾ, ਕਿਉਂਕਿ ਤੁਸੀਂ ਪਟਿਆਲੇ ਦੇ ਪੜ੍ਹੇ ਹੋਏ ਸੀ, ਤੁਹਾਨੂੰ ਨੌਲੇਜ ਸੀ।
ਬਿਲਕੁਲ ਬਿਲਕੁਲ।
ਕਈ ਮੈਂ ਇੱਥੇ ਕੋਚ ਹੋਰ ਵੀ ਆ, ਚਲੋ ਨਹੀਂ ਕਹਿਣਾ ਚਾਹੁੰਦੀ ਆਪਣੀ, ਉਹ ਵੀ ਮਿੱਤਰ ਪਿਆਰੇ ਆ, ਵੀ ਉਹ ਬੱਚਿਆਂ ਨੂੰ ਕਈ ਵਾਰੀ ਉਹ ਸੁਝਾਅ ਨਹੀਂ ਦਿੰਦੇ, ਸੇਧ ਨਹੀਂ ਦਿੰਦੇ ਜੀ, ਇਕੱਲੀ ਗੇਮ ਤੱਕ ਹੀ ਮਤਲਬ ਹੈ।
ਹੂੰ ਹੂੰ ਸੇਧ ਨਹੀਂ ਦਿੰਦੇ ਇਹ। ਬਿਲਕੁਲ ਬਿਲਕੁਲ ਬਿਲਕੁਲ।
ਤੇ ਇੱਥੇ ਮੈਂ ਸਕੂਲਾਂ ਦੇ ਵਿੱਚ ਵੀ ਕਾਫੀ DPPT ਨਾਲ ਦੇਖਿਆ, ਐਵੇਂ ਉਹਨਾਂ ਦੀ ਡੇਟ ਆਫ ਬਰਥ ਘਟਾ ਦੇਣੀ, ਇੱਕ ਸਾਲ ਮਰਵਾ ਦੇਣਾ, ਇੱਥੇ ਗੇਮਾਂ ਖਿਡਾਈ ਗਈ ਜੀ।
ਹਾਂ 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 ਹਾਂ। ਹੂੰ ਹਾਂ ਹੁੰਦੇ ਆ।
ਇਹੋ ਜਿਹੇ ਵੀ ਮਿੱਤਰ ਪਿਆਰੇ ਹੈਗੇ। ਪਰ ਤੁਸੀਂ ਮਤਲਬ ਵਧੀਆ ਤੁਹਾਡਾ ਇਹ ਚੰਗਾ ਕਦਮ ਸੀਗਾ ਵੀ ਚੰਗੀ ਪੜ੍ਹਾਈ ਕਰਨੀ।
ਹਾਂ
ਕੁਛ ਆਪਣੇ ਇਲਾਕਾ ਇਸ ਤਰ੍ਹਾਂ ਹੋਣ ਕਰਕੇ ਜੀ ਉਹਨਾਂ ਟਾਈਮਾਂ 'ਚ 83 83 ਕਾਲਜ ਕੋਈ ਵਾਲੇ ਵਧੀਆ ਨਹੀਂ ਸੀ, ਇੰਜੀਨੀਅਰ ਕਾਲਜ ਸਾਰੇ, ਮੈਡੀਕਲ ਕਾਲਜ ਬਾਹਰ ਹੀ ਸੀ।
ਗਾਲੇ ਵਧੀਆ ਨਹੀਂ ਸੀ। ਹਾਂ ਹਾਂ ਠੀਕ ਆ।
ਹਾਂਜੀ।
ਹੁਣ ਭੁਪਿੰਦਰ ਹੈ, ਉਹ ਇੰਸਪੈਕਟਰ ਹੈ ਮੁੰਡਾ।
ਇਹ ਪੰਜਾਬ ਪੁਲਿਸ 'ਚ
ਹਾਂ, ਕਾਮਨਵੈਲਥ ਦੇ ਵਿੱਚ ਆਪਣਾ ਬ੍ਰੌਂਜ ਮੈਡਲ ਸੀ ਉਹਦਾ।
Brown medal.
ਹਾਂ, ਬਠਿੰਡੇ ਦੇ ਆ ਉਹ, ਮੇਰਾ ਸਟੂਡੈਂਟ ਹੀ ਹੈ।
ਅੱਛਾ ਜੀ। ਹੋਰ ਜੀ ਕੋਈ ਆਪਣੇ ਇਹਨਾਂ ਚੋਂ ਵਧੀਆ?
ਇਹ ਪੰਜ ਸੱਤ ਮੁੰਡੇ ਜਿਹੜੇ ਹੈਗੇ ਇੰਟਰਨੈਸ਼ਨਲ ਨੇ, ਜਿਹੜੇ ਚੰਗੀਆਂ ਪੋਸਟਾਂ 'ਤੇ ਨੇ।
ਅੱਛਾ ਜੀ। ਪੁਲਿਸ ਤੋਂ ਬਗੈਰ ਹੋਰ ਮਹਿਕਮਿਆਂ 'ਚ ਵੀ ਹੈਗੇ ਜੀ?
ਅਤੇ ਹੋਰ ਗੇਮਾਂ 'ਚ ਮੋਸਟਲੀ ਜਿਹੜੇ ਪੁਲਿਸ 'ਚ ਹੀ ਜਾਂਦੇ ਨੇ ਬੱਚੇ।
ਅੱਛਾ ਜੀ।
ਹਾਂ, ਬਾਕੀ ਹਾਂ ਨਹੀਂ, ਹੋਰ ਗੇਮ ਦਾ ਮੈਨੂੰ ਪਤਾ ਨਹੀਂ ਹੈਗਾ ਕਿਹੜੇ ਕਿੱਥੇ ਗਏ ਨੇ, ਪਰ ਆਪਣੇ ਇਹ ਕਹਿ ਸਕਦੇ ਹਾਂ ਵੀ ਅਸੀਂ ਸਿਵਲ ਦੇ ਵਿੱਚ ਬੱਚੇ ਬਹੁਤ ਆਏ ਨੇ।
ਨਹੀਂ, ਜਿਵੇਂ ਰੇਲਵੇ ਆ, ਹੋਰ ਗੇਮਾਂ 'ਚ ਵੀ ਗਏ? ਹਾਂਜੀ। ਫਿਰ ਇਹ ਤੁਹਾਡਾ ਜਿਹੜਾ ਟ੍ਰੇਨਿੰਗ ਸੈਂਟਰ ਤੁਸੀਂ ਬਣਾਇਆ ਸੀ ਜੂਡੋ ਦਾ ਜੀ, ਇਹ ਸਟੇਡੀਅਮ 'ਚ ਸੀਗਾ ਕਿ ਸਪੈਸ਼ਲ ਕਿਤੇ ਹੋਰ ਬਣਾਇਆ ਸੀ ਤੁਸੀਂ?
ਹੂੰ ਨਹੀਂ, ਸਭ ਤੋਂ ਪਹਿਲਾਂ ਮੇਰਾ ਜਿਵੇਂ MHR school ਹੈ, SSD school ਹੈ, ਗੁਰੂ ਨਾਨਕ ਸਕੂਲ ਹੈ, ਖਾਲਸਾ ਸਕੂਲ ਹੈ।
ਅੱਛਾ, MHR। ਅੱਛਾ ਜੀ। ਹਾਂਜੀ। ਅੱਛਾ, ਜ਼ਿਆਦਾ ਸਕੂਲਾਂ 'ਚ ਹੀ ਸੀ ਤੁਹਾਡੇ?
ਹਾਂ, ਕਾਫੀ ਮੈਂ ਸਰਕੂਲੇਟ ਕੀਤਾ ਬਠਿੰਡੇ ਦੇ ਵਿੱਚ।
ਹਾਂ, ਹਾਂਜੀ ਹਾਂਜੀ।
ਫਿਰ ਇਹ ਹਾਲ ਬਣ ਗਿਆ, ਫਿਰ ਇੱਥੇ ਆ ਗਏ।
ਹਾਲ ਤਾਂ ਤੁਹਾਡੇ ਤੋਂ ਬਾਅਦ 'ਚ ਹੀ ਤੁਸੀਂ ਕਾਫੀ ਉਸ ਨਾਲ ਜੱਦੋ-ਜਹਿਦ ਨਾਲ ਬਣਵਾਇਆ ਜੀ।
ਹਾਂ ਹਾਂ, ਘੱਟ ਬਣਵਾਇਆ।
ਹਾਂ।
ਦੂਸਰਾ ਜਿਹੜਾ ਮੇਰਾ ਮੇਨ, ਜਿਹੜਾ ਮੇਰੇ 'ਤੇ ਚੀਜ਼ ਦਾ ਇਫੈਕਟ ਸੀ, ਉਹ ਜਦੋਂ ਮੈਂ ਬਾਅਦ ਸੋਚਦਾ ਵੀ ਹੋ ਸਕਦਾ ਜੇ ਮੈਂ ਉਹ ਕਬੱਡੀ ਵੱਲ ਨਾ ਜਾਂਦਾ ਜਾਂ ਮੈਨੂੰ ਵਧੀਆ ਗਾਈਡ ਮਿਲਦਾ, ਤਾਂ ਮੇਰੀ ਪ੍ਰੀ ਮੈਡੀਕਲ ਦੇ ਵਿੱਚ ਜਿਹੜੀ ਹੈਗੀ ਐਡਮਿਸ਼ਨ ਹੋ ਗਈ ਸੀ ਸੰਗਰੂਰ ਰਣਵੀਰ ਕਾਲਜ ਦੇ ਵਿੱਚ।
ਹਾਂਜੀ। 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 ਅੱਛਾ ਜੀ।
ਹੋ ਸਕਦਾ ਮੈਂ ਜੇ ਮੈਨੂੰ ਵਧੀਆ ਗਾਈਡ ਹੁੰਦਾ ਤਾਂ ਮੈਂ ਕੋਈ ਡਾਕਟਰ ਵੀ ਬਣ ਸਕਦਾ ਸੀ ਉੱਥੇ।
ਬਿਲਕੁਲ ਬਿਲਕੁਲ ਜੀ। ਗਾਈਡਲਾਈਨ ਉਹ ਬਹੁਤ ਜ਼ਰੂਰੀ।
ਗਾਈਡੈਂਸ ਜਿਹੜੀ ਹੈ ਬਹੁਤ ਬੱਚਿਆਂ ਲਈ ਜ਼ਰੂਰੀ ਹੈ। ਉਹਨਾਂ ਨੂੰ ਸਮਝ ਲੈ ਵੀ ਐਜ ਏ ਕੋਚ ਸਮਝ ਲਓ ਵੀ ਇੱਕ ਹਰੇਕ ਬੱਚੇ ਦਾ ਉਹਦੇ ਮਾਂ ਵੀ ਹੁੰਦਾ, ਬਾਪ ਵੀ ਹੁੰਦਾ, ਭੈਣ ਵੀ ਹੁੰਦਾ, ਭਰਾ ਵੀ ਹੁੰਦਾ।
ਹਾਂਜੀ। ਹਾਂਜੀ। ਬਿਲਕੁਲ ਜੀ।
ਮੈਂ ਕਹਿੰਦਾ ਜ਼ਿੰਦਗੀ 'ਚ ਹਰੇਕ ਚੀਜ਼ ਕੋਚ ਹੁੰਦਾ।
ਹਾਂਜੀ।
ਜੇਕਰ ਉਹਨੂੰ ਤੁਸੀਂ ਸਹੀ ਤਰੀਕੇ ਨਾਲ ਬੱਚਿਆਂ 'ਤੇ ਆਪਣੀ ਐਜੂਕੇਸ਼ਨ ਦਾ ਪ੍ਰਭਾਵ ਪਾਓਗੇ, ਬੱਚੇ ਉਨੀ ਕਿਸੇ ਦੀ ਗੱਲ ਨਹੀਂ ਸੁਣਦੇ ਜਿੰਨੀ ਆਪਦੇ ਕੋਚ ਦੀ ਗੱਲ ਸੁਣਦੇ।
ਹਾਂਜੀ। ਕੋਚ ਨਹੀਂ ਸੁਣਦੇ। ਬਿਲਕੁਲ ਬਿਲਕੁਲ ਜੀ।
ਜੇ ਤੁਸੀਂ ਕਹੋਗੇ ਵੀ ਇੱਥੇ ਖੜ੍ਹ ਜਾ, ਉਹ ਉੱਥੇ ਖੜ੍ਹਾ ਰਹੂਗਾ, ਹਿੱਲੇਗਾ ਨਹੀਂ, ਇੰਨਾ ਓਬੀਡੀਐਂਟ ਹੁੰਦਾ ਬੱਚਾ ਉਹਨੂੰ।
ਹਾਂਜੀ। ਹਾਂਜੀ। ਹਾਂ ਹਾਂਜੀ। ਬਸ ਕੋਚ ਸਾਹਿਬ ਦਾ ਵੀ ਵਿਸ਼ਵਾਸ ਪਾਤਰ ਹੁੰਦਾ ਜੀ, ਬੱਚੇ ਦਾ ਵੀ ਉਹਦੇ ਨਾਲ ਬਣਿਆ ਰਿਹਾ ਜੀ।
ਹਾਂ, ਬੱਚੇ ਦਾ ਵੀ। ਹਾਂ, ਕਿਉਂ ਏਜ ਗਰੁੱਪ ਐਸਾ, ਉਹਨੂੰ ਭਾਵੇਂ ਤੁਸੀਂ ਜਿਹੜੇ ਮਰਜ਼ੀ ਪਾਸੇ ਮੈਲਟ ਕਰ ਦਿਓ, ਉਹਨੇ ਉਹਦੇ ਸੰਚੇ 'ਚ ਚਲਾ ਜਾਣਾ।
ਹਾਂਜੀ। ਹਾਂਜੀ।
ਕਿਉਂ ਜਿਹੜੀ ਟੀਨ ਏਜ ਹੈ 13 ਤੋਂ ਲੈ ਕੇ 19 ਤੱਕ, ਇਹ ਬੱਚੇ ਨੂੰ ਦਾ ਇੱਕ ਕੋਮਲ ਜਿਹੜਾ ਸਟਰਕਚਰ ਹੈ, ਇਹਨੂੰ ਜਿਹੜੇ ਢਾਂਚੇ 'ਚ ਤੁਸੀਂ ਸੈੱਟ ਕਰ ਦਿਓਗੇ 19 ਸਾਲ ਤੱਕ, ਟੀਨ ਏਜ ਕਹਿੰਦੇ ਜਿਹਨੂੰ ਆਪਾਂ, ਬੱਚੇ ਨੇ ਉਸੇ ਢਾਂਚੇ 'ਚ ਫਿੱਟ ਹੋ ਜਾਣਾ।
ਹਾਂਜੀ। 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 ਹਾਂਜੀ ਸਰ। ਹਾਂਜੀ। ਹਾਂ ਹਾਂਜੀ। ਬਿਲਕੁਲ ਜੀ।
ਭਾਵੇਂ ਜ਼ਿੰਦਗੀ ਦਾ ਜੇ ਗਲਤ ਪਾਸੇ ਚਲੇਗਾ, ਗਲਤ ਢਾਂਚੇ 'ਚ ਹੋ ਜਾਊਗਾ, ਸਹੀ ਢਾਂਚੇ 'ਚ ਪਾ ਦਿਓ, ਸਹੀ ਢਾਂਚੇ 'ਚ ਚਲਾ ਜਾਣਾ।
ਬਿਲਕੁਲ ਜੀ। ਸਹੀ ਗੱਲ ਹੈ ਜੀ।
ਇਹ ਤੁਹਾਡੀ ਟੀਚਰ ਦੀ, ਉਹਦੇ ਮਾਂ ਪਿਓ ਦੀ ਐਬਿਲਿਟੀ ਆ, ਉਹਨੂੰ ਕਿਵੇਂ ਉਹ ਉਸ ਪਾਸੇ ਤੋਰਦੇ ਆ।
ਹਾਂਜੀ।
ਤੇ ਇਹ ਕਿਹੜੇ ਸਾਲ 'ਚ ਫਿਰ ਤੁਸੀਂ ਰਿਟਾਇਰਮੈਂਟ ਕਿਹੜੇ ਸਾਲ 'ਚ ਲਈ ਜੀ?
ਰਿਟਾਇਰਮੈਂਟ ਮੇਰੀ 2009 ਚ ਹੋਈ।
2009 'ਚ।
9 'ਚ।
ਤੇ ਉਸ ਤੋਂ ਬਾਅਦ ਹੁਣ ਤੁਹਾਡੇ ਕੀ ਰੁਝੇਵੇਂ ਹੈ ਜੀ?
2009 ਦੇ ਵਿੱਚ ਰਿਟਾਇਰਮੈਂਟ ਹੋਈ ਹੈ ਤੇ ਉਸ ਤੋਂ ਪਹਿਲਾਂ ਹੀ ਮੈਂ ਆਪਣੀ ਸਪੋਰਟਸ ਜਿਹੜੀ ਹੈਗੀ ਹੈ, ਪੰਜਾਬ ਦੀ ਸਪੋਰਟਸ ਹੈਗੀ ਹੈ ਜੂਡੋ ਨਾਲ, ਉਹਦੇ ਨਾਲ ਜੁੜਿਆ ਹੋਇਆ ਸੀ।
ਅੱਛਾ ਜੀ।
ਕਿਉਂ ਮੈਂ 2003 ਦੇ ਵਿੱਚ ਹੀ ਪੰਜਾਬ ਦਾ ਸੈਕਟਰੀ ਬਣ ਗਿਆ ਸੀ।
ਅੱਛਾ ਜੀ।
ਪੰਜਾਬ ਜੂਡੋ ਐਸੋਸੀਏਸ਼ਨ ਦਾ।
ਹਾਂਜੀ।
ਮੈਂ 20 ਸਾਲ ਮੈਂ ਪੰਜਾਬ ਜੂਡੋ ਐਸੋਸੀਏਸ਼ਨ ਦਾ ਸੈਕਟਰੀ ਰਿਹਾ।
ਹਾਂਜੀ।
ਉਸ ਤੋਂ ਬਾਅਦ ਮੈਂ ਜੂਡੋ ਫੈਡਰੇਸ਼ਨ ਆਫ ਇੰਡੀਆ ਦਾ
ਹਾਂਜੀ।
ਜੁਆਇੰਟ ਸੈਕਟਰੀ ਵੀ ਰਿਹਾ 4 ਸਾਲ।
ਹਾਂਜੀ।
ਤੇ 8 ਸਾਲ ਮੈਂ ਵਾਈਸ ਪ੍ਰੈਜ਼ੀਡੈਂਟ ਰਿਹਾ।
ਅੱਛਾ।
ਤੇ ਸਿਲੈਕਸ਼ਨ ਕਮੇਟੀ ਦਾ ਮੈਂਬਰ ਵੀ ਰਿਹਾ।
ਹਾਂਜੀ।
ਤੇ ਮੈਨੂੰ ਟੀਮਾਂ ਦੇ ਨਾਲ ਜਾਣ ਦਾ ਮੌਕਾ ਵੀ ਮਿਲਿਆ।
ਹਾਂਜੀ।
ਤੇ ਮੇਰੀ ਸਪੋਰਟਸ ਦੀ ਜਿਹੜੀ ਹੈ ਮੈਨੂੰ ਬਹੁਤ ਵੱਡੀ ਦੇਣ ਹੈ ਕਿ ਜੋ ਅਸੀਂ ਸੋਚਿਆ ਨਹੀਂ ਸੀ, ਉਹ ਅਸੀਂ ਪ੍ਰਾਪਤ ਕੀਤਾ ਉਹਦੇ ਵਿੱਚ।
ਹਾਂਜੀ। ਹਾਂਜੀ।
ਮਾਣ ਸਤਿਕਾਰ ਪ੍ਰਾਪਤ ਕੀਤਾ।
ਤੇ ਥੋੜ੍ਹੀ ਹਾਂਜੀ, ਥੋੜ੍ਹੀ ਜਿਹੀ ਤੁਸੀਂ ਆਪਣੇ ਫੈਮਿਲੀ ਬਾਰੇ ਵੀ ਜਾਣਕਾਰੀ ਦਿਓ, ਬੱਚੇ ਆਪਣੇ ਕੀ ਹੈ?
ਫੈਮਿਲੀ ਦੇ ਵਿੱਚ ਜਿਵੇਂ ਉਹ ਕਹਿੰਦੇ ਆ ਨਾ ਸਵਰਨ, ਜੇ ਤੁਸੀਂ ਚੰਗਾ ਕਰਦੇ ਹੋ, ਉਹਦਾ ਰਿਜ਼ਲਟ ਵੀ ਤੁਹਾਨੂੰ ਚੰਗਾ ਮਿਲਦਾ।
ਹਾਂਜੀ। ਚੰਗਾ ਮਿਲ, ਠੀਕ ਹੈ।
ਭਾਵੇਂ ਮੈਂ ਐਜੂਕੇਸ਼ਨ ਨਾਲ ਜੁੜਿਆ ਹੋਇਆ ਸੀ, ਪਰ ਮੈਂ ਬੱਚਿਆਂ ਦੀ ਟ੍ਰੇਨਿੰਗ ਦੇ ਦੌਰਾਨ ਬੱਚਿਆਂ ਨਾਲ ਜੁੜ ਕੇ ਮੈਂ ਉਹਨਾਂ ਆਪਣੇ ਬੱਚਿਆਂ ਵੱਲ ਕੇਅਰ ਨਹੀਂ ਕਰ ਸਕਿਆ।
ਹਾਂਜੀ। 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 ਅੱਛਾ ਜੀ।
ਪਰ ਫਿਰ ਵੀ ਪਰਮਾਤਮਾ ਦੀ ਮਿਹਰ ਰਹੀ ਕਿ ਦੋਵੇਂ ਬੱਚੇ ਮੇਰੇ, ਇੱਕ ਬੇਟੀ ਹੈ, ਇੱਕ ਬੇਟਾ ਹੈ, ਦੋਵੇਂ ਵੈਲ ਸੈਟਲਡ ਨੇ, ਵੈਲ ਐਜੂਕੇਸ਼ਨ ਨੇ ਉਹਨਾਂ ਦੀ।
ਹਾਂਜੀ। ਅੱਛਾ ਜੀ। ਹਾਂਜੀ।
ਉਹ ਸੰਸਕਾਰਾਂ ਕਰਕੇ।
ਅੱਛਾ।
ਬੇਟਾ ਮੇਰਾ ਕੈਨੇਡਾ ਹੈ।
ਹਾਂਜੀ।
ਉਹ ਬੇਟੀ ਤੇ ਬੇਟਾ ਦੋ ਬੈਂਕ 'ਚ ਨੇ ਉੱਥੇ, ਵਧੀਆ ਇੰਜੋਏ ਕਰ ਰਹੇ ਨੇ।
ਅੱਛਾ ਜੀ। ਹਾਂਜੀ।
ਬੇਟੀ ਮੇਰੀ ਸਮਝ ਲੈ ਬੁਢਲਾਡੇ ਵਿਆਹੀ ਹੋਈ ਹੈ।
ਅੱਛਾ ਜੀ।
ਚੰਗਾ ਪਰਿਵਾਰ ਹੈ।
ਹਾਂਜੀ।
ਤੇ ਉਹ ਮਾਨਸਾ ਜ਼ਿਲ੍ਹੇ ਦੇ ਜਿਹੜਾ ਹੈਗਾ, ਜਿਹੜੇ ਬਾਲ ਤੇ ਵੂਮਨ ਦੇ ਆਪਣੇ ਚੇਅਰਪਰਸਨ ਨੇ ਜ਼ਿਲ੍ਹੇ ਦੇ।
ਹਾਂਜੀ। ਹਾਂਜੀ।
ਤੇ ਉਹ ਜਿਵੇਂ ਬੱਚੇ ਆਪਣੇ ਜਿਨ੍ਹਾਂ ਤੋਂ ਲੇਬਰ ਕਰਵਾਉਂਦੇ ਆ ਨਜਾਇਜ਼, ਉਹਨਾਂ ਦੇ ਉਹ ਸਮਝ ਲੈ ਵੀ ਹਾਂ, ਕੰਟਰੋਲ ਕਰਦੇ।
ਰਹਿਨੁਮਾਈ ਕਰ ਰਹੇ ਸੀ। ਹਾਂਜੀ ਹਾਂਜੀ। ਤੇ ਹੋਰ ਕੋਈ ਆਪਣੇ ਨਵੀਂ ਪਨੀਰੀ ਜਿਹੜੀ ਖੇਡਾਂ ਵੱਲੋਂ ਪਿੱਛੇ ਹਟੀ ਜਾਂਦੀ ਹੈ, ਹੁਣ ਉਹਨਾਂ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਸੁਨੇਹਾ ਦੇਣਾ ਚਾਹੁੰਦੇ ਹੋ, ਉਹ ਵੀ ਦਿਓ ਜੀ।
ਜਿਵੇਂ ਮੇਰਾ ਆਪਣਾ ਐਕਸਪੀਰੀਅੰਸ ਹੈ, ਮੈਂ ਸ਼ੁਰੂ ਤੋਂ ਹੀ ਦੇਖਦਾ ਆਇਆ।
ਹਾਂਜੀ।
ਜਿਵੇਂ ਕੋਈ ਬੱਚੇ ਸਾਡੇ ਸੈਂਟਰ 'ਤੇ ਬੱਚੇ ਛੱਡਣ ਆ ਗਏ ਮਾਂ ਪਿਓ,
ਹਾਂਜੀ।
ਜੇ ਉਹਨਾਂ ਦਾ ਸਭ ਤੋਂ ਪਹਿਲਾਂ ਇਹੀ ਕੁਐਸਚਨ ਹੁੰਦਾ ਇਸ ਬਾਰੇ ਕਿ ਸਾਡੇ ਇੱਕੋ ਇੱਕ ਬੱਚਾ ਹੈ ਜੀ, ਕਿਤੇ ਸੱਟ ਨਾ ਵੱਜੇ।
ਹਾਂਜੀ। ਹਾਂਜੀ।
ਉਹ ਫਿਰ ਮੈਂ ਉਹਨਾਂ ਨੂੰ ਕਹਿੰਦਾ ਵੀ ਜੇ ਸੱਟ ਨਾ ਵੱਜੇ ਫਿਰ ਤਾਂ ਘਰੇ ਹੀ ਰੱਖੋ, ਘਰੇ ਹੀ ਰੱਖੋ।
ਹਾਂਜੀ।
ਘਰੇ ਖੇਡਦੇ ਤੇ ਵੱਜ ਸਕਦੀ ਹੈ, ਤਿਲਕ ਕੇ ਵੱਜ ਸਕਦੀ ਹੈ।
ਹਾਂਜੀ। ਹਾਂਜੀ।
ਇਹ ਸੱਟਾਂ ਵਾਲੀ ਸਪੋਰਟਸ ਹੈਗੀ ਹੈ।
ਹਾਂਜੀ।
ਸਪੋਰਟਸ ਦੇ ਵਿੱਚ ਸੱਟਾਂ ਤਾਂ ਵੱਜਦੀਆਂ ਨੇ।
ਸਪੋਰਟ ਤਾਂ ਵੱਜਣਗੇ।
ਸਾਡਾ ਗੂੜ੍ਹਾ ਰਿਸ਼ਤਾ ਸੱਟਾਂ ਨਾਲ।
ਹਾਂਜੀ।
ਉਹ ਤੋਂ ਸੱਟਾਂ ਵੱਜਣੀਆਂ, ਉੱਥੋਂ ਫਿਰ ਉੱਠਣਾ, ਹਾਂ, ਫਿਰ ਹੀ ਤਰਾਸੇ ਜਾਣਾ।
ਫਿਰ ਹੀ ਤਰਾਸੇ ਜਾਣਗੇ ਜੀ। ਹਾਂਜੀ।
ਜੋ ਲੱਕੜ ਨੂੰ ਆਰੀ ਨਹੀਂ ਵੱਢੂਗੀ, ਤਾਂ ਲੱਕੜ ਕਿਵੇਂ ਜੁਦਾ ਹੋਊਗੀ, ਫਰਨੀਚਰ ਕਿਵੇਂ ਬਣੂਗਾ?
ਹਾਂਜੀ। ਫਿਰ ਫਰਨੀਚਰ ਨਹੀਂ ਬਣਦਾ। ਹਾਂਜੀ।
ਉਹ ਸੱਟਾਂ ਦੇ ਦਰਦ ਤਾਂ ਸਹਿਣੇ ਪੈਣੇ ਆ।
ਹਾਂਜੀ।
ਤੁਹਾਡੀ ਗੇਮ ਦੇ ਵਿੱਚ ਜਦੋਂ ਜੂਡੋ 'ਚ ਤੁਸੀਂ ਆਏ ਹੋ, ਤੁਸੀਂ ਆਪ ਕਿੱਥੋਂ ਤੋਂ ਕਿੱਥੋਂ ਤੱਕ ਪਹੁੰਚੇ ਹੋ ਜੀ? ਕੋਈ ਅਵਾਰਡ ਮਿਲਿਆ ਹੋਵੇ ਸਪੈਸ਼ਲ ਤੁਹਾਨੂੰ?
ਹਾਂ, ਸਪੋਰਟਸ ਜੂਡੋ ਜਿਹੜੀ ਹੈ ਸਵਰਨ, ਇਹ ਇੱਕ ਨਵੀਂ ਸਪੋਰਟਸ ਸੀ।
ਹਾਂਜੀ।
ਯੰਗ ਏਜ ਦੇ ਵਿੱਚ ਸਾਨੂੰ ਕਿਸੇ ਸਪੋਰਟਸ ਕੋਚਿਸ ਦਾ ਕੋਈ ਪਤਾ ਨਹੀਂ ਸੀ ਹੈਗਾ।
ਹਾਂਜੀ।
ਸਪੋਰਟਸ ਜਿਵੇਂ ਰੈਸਲਿੰਗ ਮੈਂ ਉਹ ਅਡਾਪਟ ਕਰਦਾ।
ਹਾਂਜੀ ਹਾਂਜੀ।
ਪਰ ਇਹ ਨਵੀਂ ਹੋਣ ਕਰਕੇ ਮੈਨੂੰ ਕੰਪੀਟੀਸ਼ਨ ਲੜਨ ਦਾ ਜ਼ਿਆਦਾ ਮੌਕਾ ਨਹੀਂ ਮਿਲਿਆ।
ਅੱਛਾ ਜੀ।
ਮੈਂ ਸਿਰਫ ਜਾਂ ਤਾਂ ਉਦੋਂ ਅਮਰਾਵਤੀ ਨੈਸ਼ਨਲ ਸਿਲੈਕਟ ਹੋਇਆ, ਜਾਂ ਉਸ ਤੋਂ ਬਾਅਦ ਮੈਂ ਨਾਰਥ ਜ਼ੋਨ ਖੇਡਿਆ, ਉਦੋਂ ਬ੍ਰੌਂਜ਼ ਮੈਡਲ ਉੱਥੋਂ ਲਿਆ।
ਹਾਂਜੀ। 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 ਹਾਂਜੀ।
ਜਾਂ ਨੈਸ਼ਨਲ ਗੇਮਸ ਜਿਹੜੀਆਂ ਹੈਗੀਆਂ ਹੈਦਰਾਬਾਦ ਹੋਈਆਂ ਸੀ 78 ਦੇ ਵਿੱਚ, 78 69 ਦੇ ਵਿੱਚ, ਜਾਂ ਮੈਂ ਉੱਥੇ ਖੇਡਿਆ ਸੀ।
ਹਾਂਜੀ। ਹਾਂਜੀ। ਹਾਂਜੀ।
ਇਹ ਮੇਰਾ ਥੋੜ੍ਹਾ ਸਪੋਰਟਸ ਕੈਰੀਅਰ ਹੈ। ਉਸ ਤੋਂ ਬਾਅਦ ਮੈਂ ਕੋਚਿੰਗ ਦੇ ਵਿੱਚ ਹੀ ਰੁੱਝ ਗਿਆ ਅਤੇ ਸਾਨੂੰ ਉਹ ਖੇਡਣ ਦਾ ਮੌਕਾ ਬਹੁਤ ਘੱਟ ਮਿਲਿਆ।
ਅੱਛਾ ਜੀ। ਅੱਛਾ ਜੀ। ਤੇ ਜਦੋਂ ਕੋਚਿੰਗ 'ਚ ਆਏ ਹੋ ਜੀ, ਕਿਸੇ ਸੰਸਥਾ ਨੇ ਜਾਂ ਪੰਜਾਬ ਸਰਕਾਰ ਨੇ ਕੋਈ ਵੇਲੇ ਸਵੇਰੇ ਤੁਹਾਨੂੰ ਕੋਈ ਮਾਣ ਸਨਮਾਨ ਦਿੱਤਾ ਹੋਵੇ ਜੀ?
ਹਾਂ, ਮੈਂ ਉਹ ਦੱਸਿਆ ਸੀ ਤੁਹਾਨੂੰ ਪਹਿਲਾਂ ਵੀ ਕਿ ਆਪਣਾ ਸੰਦੀਪ ਬੈਲਾ ਜਦੋਂ ਏਸ਼ੀਆ ਦੇ ਵਿੱਚੋਂ ਬ੍ਰੌਂਜ਼ ਮੈਡਲ ਲੈ ਕੇ ਆਇਆ, ਉਦੋਂ ਮੈਨੂੰ ਸਮਝ ਲਾ ਵੀ ਐਜ ਏ ਸਟੇਟ ਅਵਾਰਡ ਦੇ ਤੌਰ 'ਤੇ ਮੈਨੂੰ ਸਨਮਾਨਿਆ ਗਿਆ ਸੀ ਪੰਜਾਬ ਸਰਕਾਰ ਵੱਲੋਂ।
ਹਾਂਜੀ। ਪੰਜਾਬ ਸਰਕਾਰ ਹਾਂਜੀ।
ਅਤੇ ਬਾਕੀ ਤਾਂ ਜੋ ਅਵਾਰਡ ਲੋਕਾਂ ਨੇ ਦਿੱਤਾ ਹੈ, ਬੱਚਿਆਂ ਨੇ ਦਿੱਤਾ ਹੈ ਜਾਂ ਤੁਹਾਡੇ ਬਾਰੇ ਸੱਜਣਾਂ ਨੇ ਦਿੱਤਾ ਹੈ, ਹਾਂ, ਮੋਹ ਪਿਆਰ ਹੈ, ਜਾਂ ਪਿੰਡ ਨੇ ਦੇਤਾ, ਉਹਨੂੰ ਤਾਂ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ।
ਹਾਂਜੀ। ਮੋਹ ਪਿਆਰ। ਹਾਂਜੀ। ਹਾਂਜੀ।
ਵੀ ਜਿੰਨਾ ਮੁਹੱਬਤ ਦੋਸਤਾਂ ਮਿੱਤਰਾਂ ਨੇ ਸਾਨੂੰ ਦਿੱਤੀ, ਉਹਦੇ ਨਾਲ ਅਸੀਂ ਹੀ ਉਹਨਾਂ ਦੀ ਬਦੌਲਤ ਇਹ ਹੈ ਕਿ ਅਸੀਂ ਇੱਥੇ ਬੈਠੇ ਹਾਂ, ਤੁਹਾਡੇ ਗੈਸਟ ਬਣੇ ਹਾਂ ਜੀ ਅਸੀਂ।
ਹਾਂਜੀ। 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 ਬਿਲਕੁਲ।
ਹਾਂ।
ਤੇ ਦੋਸਤੋ, ਜੇ ਕਿਸੇ ਨੇ ਵੀ ਕੋਈ ਆਪਣੀ ਜਾਣਕਾਰੀ ਲੈਣੀ ਹੈ ਤਾਂ ਤੁਹਾਨੂੰ ਸਰਦਾਰ ਦੇਵ ਸਿੰਘ ਧਾਲੀਵਾਲ ਦਾ ਨੰਬਰ ਬੋਲ ਕੇ ਦੱਸਾਂਗੇ ਤੇ ਤੁਸੀਂ ਸਿੱਧਾ ਸੰਪਰਕ ਕਰ ਸਕਦੇ ਹੋ। ਜੂਡੋ ਬਾਰੇ ਕੋਈ ਸਵਾਲ ਜਵਾਬ ਪੁੱਛਣਾ ਚਾਹੁੰਦੇ ਹੋ ਜਾਂ ਇਹਨਾਂ ਦੇ ਨਾਲ ਮਿਲਣਾ ਚਾਹੁੰਦੇ ਹੋ ਤਾਂ ਧਾਲੀਵਾਲ ਸਾਹਿਬ, ਨੰਬਰ ਬੋਲਿਓ ਜੀ ਤੁਸੀਂ ਆਪਣਾ।
ਹਾਂ, ਮੇਰਾ ਨੰਬਰ 9872814219।
ਦੁਬਾਰਾ ਫਿਰ ਬੋਲ ਦਿਓ ਜੀ।
9872814219। ਬਾਕੀ ਮੇਰੀ ਸਰੋਤਿਆਂ ਨੂੰ ਇਹ ਰਿਕੁਐਸਟ ਹੈ ਕਿ ਜਦੋਂ ਤੁਸੀਂ ਕਿਸੇ ਫੀਲਡ ਦੇ ਵਿੱਚ ਕੰਮ ਕਰਦੇ ਹੋ, ਜਾਂ ਜਿਵੇਂ ਹੁਣ ਪੰਜਾਬ ਦੇ ਉੱਤੇ ਹੜ੍ਹਾਂ ਦਾ ਜੋ ਪ੍ਰਕੋਪ ਆਇਆ ਹੋਇਆ ਹੈ, ਮੇਰੀ ਸਾਰੇ ਸਰੋਤਿਆਂ ਨੂੰ ਇਹ ਬੇਨਤੀ ਹੈ ਕਿ ਥੋੜ੍ਹਾ ਥੋੜ੍ਹਾ ਯੋਗਦਾਨ ਜੇ ਅਸੀਂ ਪਾ ਦਈਏ ਤਾਂ ਕਿਸੇ ਦੇ ਗਰੀਬ ਦਾ, ਕਿਸੇ ਦਾ ਭਲਾ ਜ਼ਰੂਰ ਹੋਵੇਗਾ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਤਿਲ ਫੁੱਲ ਜਿੰਨਾ ਵੀ ਸਹਿਯੋਗ ਹੈ ਤੁਸੀਂ ਜ਼ਰੂਰ ਦਿਓ। ਦੂਸਰਾ ਜਿਹੜਾ ਹੈਗਾ, ਬੱਚਿਆਂ ਨੂੰ ਨਸ਼ਿਆਂ ਤੋਂ ਤੁਸੀਂ ਦੂਰ ਰੱਖੋ, ਕਿ ਸਭ ਤੋਂ ਵੱਡੀ ਇਹਦੇ ਵਿੱਚ ਜ਼ਿੰਮੇਵਾਰੀ ਪੇਰੈਂਟਸ ਦੀ ਹੁੰਦੀ ਹੈ। ਪੇਰੈਂਟਸ ਜਿਸ ਤਰ੍ਹਾਂ ਬੱਚੇ ਨੂੰ ਪਾਲਣਗੇ, ਉਹਨੂੰ ਡਿਵੈਲਪ ਕਰਨਗੇ, ਉਹਨੂੰ ਐਜੂਕੇਸ਼ਨ ਦੇਣਗੇ, ਉਹ ਬੱਚੇ ਨੇ ਉਸੇ ਤਰ੍ਹਾਂ ਹੀ ਬਣ ਜਾਣਾ ਹੈ। ਇਹੀ ਗੱਲ ਮੈਂ ਸਵਰਨ ਜੀ ਨੂੰ ਸਾਂਝੀ ਕੀਤੀ ਸੀ ਕਿ ਬੱਚੇ ਦੀ 13 ਸਾਲ ਤੋਂ ਲੈ ਕੇ 19 ਸਾਲ ਤੱਕ ਟੀਨ ਏਜ ਹੁੰਦੀ ਹੈ। ਉੱਥੇ ਸਾਨੂੰ ਪੇਰੈਂਟਸ ਨੂੰ ਬਹੁਤ ਕੇਅਰਫੁਲ ਰਹਿਣਾ ਚਾਹੀਦਾ ਬੱਚਿਆਂ ਪ੍ਰਤੀ ਕਿ ਉਹ ਕੀ ਕਰਦਾ ਹੈ, ਉਹਦੇ ਕੀ ਇੰਟਰਸਟ ਨੇ, ਉਹਦੀਆਂ ਕੀ ਜ਼ਰੂਰਤਾਂ ਨੇ। ਉਹਨਾਂ ਨੇ ਐਜ ਏ ਦੋਸਤ ਦੇ ਤੌਰ 'ਤੇ ਪੇਰੈਂਟਸ ਨੂੰ ਉਹਨਾਂ ਵਿਚਰਨਾ ਚਾਹੀਦਾ ਤਾਂ ਕਿ ਉਹਨਾਂ ਦੀਆਂ ਗੱਲਾਂ ਤੁਹਾਨੂੰ ਪਤਾ ਲੱਗੇ, ਤੁਹਾਡੀਆਂ ਗੱਲਾਂ ਉਹਨਾਂ ਨੂੰ ਪਤਾ ਲੱਗੇ। ਇਹ ਭੇਦ ਨਹੀਂ ਰਹਿਣਾ ਚਾਹੀਦਾ ਬੱਚਿਆਂ ਅਤੇ ਪੇਰੈਂਟਸ ਦੇ ਵਿੱਚ, ਤਾਂ ਹੀ ਅਸੀਂ ਬੱਚਿਆਂ ਨੂੰ ਇਹਨਾਂ ਨਸ਼ਿਆਂ ਤੋਂ ਦੂਰ ਕਰ ਸਕਾਂਗੇ, ਪੰਜਾਬ ਨੂੰ ਅਸੀਂ ਵਧੀਆ ਇੱਕ ਸੋਹਣਾ ਪੰਜਾਬ ਬਣਾ ਸਕਾਂਗੇ। ਬਾਕੀ ਕੁਦਰਤ ਦੇ ਜੋ ਰੰਗ ਨੇ, ਉਹਨਾਂ ਨੂੰ ਆਪਾਂ ਦੂਰ ਨਹੀਂ ਕਰ ਸਕਦੇ। ਪਰਮਾਤਮਾ ਨੇ ਜਿੰਨਾ ਕੁ ਤੁਹਾਨੂੰ ਦਿਮਾਗ ਦਿੱਤਾ ਹੈ, ਉਹਦੀ ਵਰਤੋਂ ਕਰੋ ਅਤੇ ਚੰਗੇ ਕੰਮਾਂ ਲਈ ਅੱਗੇ ਵਧੋ, ਅਤੇ ਇਹੀ ਮੇਰੀ ਬੇਨਤੀ ਹੈ ਸਾਨੂੰ।
ਤੁਹਾਡਾ ਬਹੁਤ ਬਹੁਤ ਧੰਨਵਾਦ ਢਿੱਲੋਂ ਸਟੂਡੀਓ ਬਠਿੰਡਾ ਤੇ ਪਹੁੰਚਣ ਦੇ ਤੇ ਸਾਰੇ ਦਰਸ਼ਕਾਂ ਨੂੰ, ਆਪਣੇ ਸਰੋਤਿਆਂ ਨੂੰ ਜਾਣਕਾਰੀ ਦਿੱਤੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਵਰਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਰੱਬ ਤੋਂ ਪਿਆਰੇ ਸਰੋਤਿਆਂ ਦੇ ਨਾਲ ਰੂਬਰੂ ਕੀਤਾ, ਤੇ ਮੈਂ ਸਰੋਤਿਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸੁਣਿਆ ਹੋਵੇਗਾ ਤੇ ਜੋ ਸਾਡੇ ਨਾਲ ਵਿਚਾਰ ਸਾਂਝੇ ਕਰਨਾ ਚਾਹੁੰਦੇ ਹੋਣਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।